ਚ ਵਿੱਚ ਜਵਾਨਾਂ ਉੱਪਰ ਹੋਏ ਹਮਲੇ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਦਿੱਤੇ ਗਏ ਬਿਆਨ ਤੋਂ ਬਾਅਦ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾ ਗਈ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਡਾਕਟਰ ਦਿਲਜੀਤ ਸਿੰਘ ਚੀਮਾ ਨੇ ਵੀ ਪੰਚ ਹਮਲੇ ਦੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਹੈ ਕਿ ਦਰਨਜੀਤ ਚੰਨੀ ਨੇ ਤਾਂ ਇਸ ਮਾਮਲੇ ਤੇ ਹੁਣ ਕਿਹਾ ਹੈ ਕਿ ਬੀਜੇਪੀ ਸਿਆਸਤ ਕਰ ਰਹੀ ਪਰ ਉਸ ਸਮੇਂ ਦੇ ਲੈਫਟੀਨੈਂਟ ਗਵਰਨਰ ਸਤਪਾਲ ਮਲਿਕ ਨੇ ਬਹੁਤ ਕੁਝ ਕਿਹਾ ਸੀ ਪਰ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ ਅਤੇ ਬੋਲਣ ਕਰਕੇ ਉਹਨਾਂ ਦੇ ਉੱਪਰ ਕਈ ਵਾਰ ਰੇਡਾਂ ਵੀ ਹੋ ਚੁੱਕੀਆਂ ਹਨ ਉਹਨਾਂ ਕਹਿੰਦੇ ਕਿ ਸ਼ਹੀਦਾਂ ਉੱਪਰ ਸਿਆਸਤ ਨਹੀਂ ਹੋਣੀ ਚਾਹੀਦੀ ਪਰ ਇਸ ਮਾਮਲੇ ਦੀ ਤੈਅ ਤੱਕ ਜਾਣਾ ਵੀ ਬਹੁਤ ਜ਼ਰੂਰੀ ਹੈ ਉਹਨਾਂ ਕਹਿੰਦੇ ਕਿ ਜੇਕਰ ਗਵਰਨਰ ਲੈਵਲ ਦਾ ਵਿਅਕਤੀ ਕੁਝ ਕਹਿ ਰਿਹਾ ਹੈ ਤਾਂ ਉਸ ਦੀ ਗੱਲ ਵੀ ਸੁਣਨੀ ਚਾਹੀਦੀ ਹੈ ਉਤੇ ਉਹਨਾਂ ਸੁੱਚਾ ਸਿੰਘ ਲੰਗਾ ਵੱਲੋਂ ਕੀਤੇ ਗਏ ਐਲਾਨ ਤੇ ਬੋਲਦੇ ਕਿਹਾ ਹੈ ਕਿ ਪਾਰਟੀ ਦੇ ਅੰਦਰੂਨੀ ਮਸਲੇ ਹਨ ਇਸ ਤੇ ਉਹ ਕੋਈ ਬਿਆਨ ਨਹੀਂ ਦੇਣਾ ਚਾਹੁੰਦੇ ਇਸ ਲਈ ਇਸ ਦੇ ਵਿਚਾਰ ਸ਼ੋਮਨੀ ਕਾਲੇ ਦਲ ਦੀ ਹਾਈ ਕਮਾਂਡ ਹੀ ਕਰੇਗੀ ਦੇਖੋ ਜੀ ਅੱਜ ਨਿਸ਼ਾਰਾ ਮੱਜਾ ਸਿੰਘ ਵਿਖੇ ਬਹੁਤ ਵੱਡੀ ਸੀਨੀਅਰ ਵਰਕਰ ਸਹਿਬਾਨਾਂ ਦੀ ਇੱਕ ਮੀਟਿੰਗ ਬੁਲਾਈ ਆ ਰਣਨੀਤੀ ਲੀਕੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਮੈਂ ਹੋਰ ਜਿਹੜੀ ਇਹਨੂੰ ਤੇਜ਼ ਕਰਨਾ ਡਾਕਟਰ ਦਿਲਜੀਤ ਸਿੰਘ ਜੀ ਟੀਮਾ ਸਾਹਿਬ ਦੀ ਜਿਹੜੀ ਇਲੈਕਸ਼ਨ ਮੇਮਿਆਂ ਉਹ ਜਿੱਦਣ ਦੇ ਆਏ ਆ ਉਦੋਂ ਵੀ ਨਿਸ਼ਾਰੇ ਚ ਇੱਕ ਵੱਡੀ ਰੈਲੀ ਰੱਖੀ ਸੀ ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜੀ ਇਲੈਕਸ਼ਨ ਮੇਮ ਸ਼ਿਖਰ ਤੇ ਆ ਦੂਸਰੇ ਕੈਂਡੀਡੇਟਾਂ ਨਾਲੋਂ ਅੱਗੇ ਆ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਪਾਰਟੀਆਂ ਨਾਲ ਜੇ ਕੰਪੈਰੀਸ਼ਨ ਕਰੋ ਅਸੀਂ ਲੋਕੀ ਤਾਂ ਦੀ ਗੱਲ ਕਰਨੀ ਆ ਪੰਜਾਬ ਦੀ ਕਿਸਾਨੀ ਦੀ ਜਵਾਨੀ ਦੀ ਪੰਜਾਬ ਦੇ ਪਾਣੀਆਂ ਦੀ ਬੰਦੀ ਸਿੰਘਾਂ ਦੀ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਖਿਸਾਨ ਜਿਹੜੀ ਸਾਡੀ ਆ ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਰੱਖਦੇ ਰਹੇ ਆ ਉਹਨਾਂ ਦੇ ਨਕਸ਼ੇ ਕਦਮਾਂ ਤੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਕਰ ਰਿਹਾ ਗੱਡੀ ਦੀ ਛੱਤ ਤੇ ਚੜ ਕੇ ਜੇ ਪੰਜਾਬ ਦਾ ਦਰਦ ਆ ਤੇ ਉਹ ਇੱਥੇ ਲੋਕਾਂ ਦੇ ਹਿੱਤਾਂ ਦੇ ਵਾਸਤੇ ਲੜ ਰਹੇ ਆ ਡਾਕਟਰ ਟੀਮਾ ਸਾਹਿਬ ਜਿਹੜੀ ਬਹੁਤ ਬੇਦਾਗ ਤੇ ਵੱਡੀ ਸ਼ਖਸੀਅਤ ਨੇ ਇਹਨਾਂ ਦਾ ਵੀ ਉਹਨਾਂ ਦੇ ਕੈਂਡੀਡੇਟਾਂ ਨਾਲ ਕੋਈ ਕੰਪੈਰੀਸ਼ਨ ਨਹੀਂ ਹੈਗਾ ਇਹਨਾਂ ਦਾ ਤੇ ਉਹਨਾਂ ਦਾ ਪਿਛਲਾ ਪਿਛੋਕੜ ਵੇਖ ਲਓ ਸਾਡੀ ਪਾਰਟੀ ਦਾ ਵੇਖ ਲਓ ਇਸ ਕਰਕੇ ਜੋ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕੀਤਾ ਉਹ ਭੁਲਾਇਆ ਨਹੀਂ ਜਾ ਸਕਦਾ ਲੋਕ ਤਾਵਲੇ ਹੋਏ ਆ ਵੋਟਾਂ ਪਾਉਣ ਲਈ 1 ਜੂਨ ਨੂੰ ਤਕੜੀ ਦੇ ਨਿਸ਼ਾਨ ਤੇ ਵੋਟਾਂ ਪੈਣੀਆਂ ਚੀਵਾ ਸਾਹਿਬ ਨੇ ਵੱਡੀ ਲੀਡ ਨਾਲ ਇਥੋਂ ਜਿੱਤਣਾ ਇਸ ਲੋਕ ਸਭਾ ਹਲਕੇ ਦੇ ਜਿਹੜੇ ਵੀ ਮੁੱਦੇ ਆ ਭਾਏ ਉਹ ਕੰਡੀ ਏਰੀਆ ਵਾ ਬਾਰਡਰ ਏਰੀਆ ਵਾ ਬਹੁਤ ਜਿਹੜਾ ਵਿਕਾਸ ਪਛੋ ਪਛੜਿਆ ਵਾ ਉਹਦਾ ਜਿਹੜਾ ਵਾ ਉਹ ਇਹਨਾਂ ਨੇ ਵਿਕਾਸ ਕਰਨਾ ਵਾ ਤੁਸੀਂ ਵੇਖਦੇ ਰਹਿਣਾ ਔਰ ਮੈਂ ਅਪੀਲ ਵੀ ਕਰਨਾ ਔਰ ਬੇਨਤੀ ਵੀ ਕਰਨਾ ਕਿ ਤਗੜੇ ਹੋ ਵਰਕਰ ਸਬਾਨਾ ਨੂੰ ਆ ਕੰਮ ਤਾਂ ਦੇ ਦੇ ਦਿਨ ਸਾਡੇ ਖਤਮ ਹੋ ਗਏ ਹੁਣ 20 ਦਿਨ ਲੱਕ ਬਣ ਕੇ 20 25 ਦਿਨ ਚੀਮਾ ਸਾਹਿਬ ਦੀ ਇਲੈਕਸ਼ਨ ਮਿਹਮ ਵਿੱਚ ਦਿਨ ਰਾਤ ਇੱਕ ਕਰ ਦੇਾਂਗੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ 25 ਤੇ 26 ਤਰੀਕ ਨੂੰ ਜ਼ਿਲ੍ਹਾ ਗਰਦਾਸਪੁਰ ਤੇ ਪਠਾਨਕੋਟ 'ਚ ਆ ਰਹੇ ਆ ਵੱਡੀਆਂ ਰੈਲੀਆਂ ਕਰਾਂਗੇ ਔਰ ਮੂੰਹ ਤੋੜ ਜਵਾਬ ਦੇਾਂਗੇ ਸਰਕਾਰ ਦਾ ਤੇ ਕਾਂਗਰਸ ਦਾ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੰਨਾ ਵੱਡਾ ਰਿਸਪੌਂਸ ਜਿਹੜਾ ਔਰ ਕਿੱਡਾ ਵੱਡਾ ਜੋਸ਼ ਜਿਹੜਾ ਉਹ ਸਾਡੇ ਵਰਕਰਾਂ ਦੇ ਵਿੱਚ ਆ ਕਿਉਂਕਿ ਲੋਕੀ ਕੇਂਦਰ ਸਰਕਾਰ ਤੋਂ ਵੀ ਤੰਗ ਆ ਲੋਕੀ ਸੁਭਿਆਦੀ ਸਰਕਾਰ ਤੋਂ ਵੀ ਤੰਗ ਆ ਲੋਕੀ ਕਾਂਗਰਸ ਦਾ ਵੀ ਜਿਹੜਾ 5 ਸਾਲ ਦਾ ਮਾੜਾ ਸ਼ਾਸਨ ਸੀ ਪਿਛਲਾ ਕਾਂਗਰਸ ਸਰਕਾਰ ਦਾ ਉਹਦਾ ਵੀ ਇਸ ਵੇਲੇ ਸਾਹਕਤਾ ਜਨਤਾ ਦੀ ਕਚਹਿਰੀ ਚ ਕਰਨਾ ਚਾਹੁੰਦੇ ਇੱਕ ਤਾਂ ਸਾਬਕਾ ਸੈਨਿਕਾਂ ਦਾ ਬੜਾ ਵੱਡਾ ਇਸ਼ੂ ਹੈ ਅਸੀਂ ਪਹਿਲਾਂ ਵੀ ਉਹਨਾਂ ਦੇ ਵਨ ਰੈਂਕ ਵਨ ਪੈਨਸ਼ਨ ਦਾ ਡੱਟ ਕੇ ਸਮਰਥਨ ਕੀਤਾ ਸਾਡੇ ਮੈਨੀਫੈਸਟੋ ਦੇ ਵਿੱਚ ਵੀ ਸੀ ਇਸ ਵਾਰੀ ਵੀ ਮੈਨੀਫੈਸਟੋ ਦੇ ਵਿੱਚ ਰੱਖ ਰਹੇ ਆ ਕਿ ਉਹਨਾਂ ਦੀ ਜਿਹੜੀ ਹੈ ਵਨ ਰੈਂਕ ਵਨ ਪੈਨਸ਼ਨ ਦੀ ਬੜੀ ਜੈਨੂਇਨ ਡਿਮਾਂਡ ਉਹ ਉਹਨਾਂ ਦੀ ਐਕਸੈਪਟ ਕੀਤੀ ਜਾਣੀ ਚਾਹੀਦੀ ਕੇਂਦਰ ਨੇ ਇੱਕ ਵਾਰੀ ਢੌਂਗ ਰਚਿਆ ਸੀ ਵੀ ਅਸੀਂ ਕਰ ਰਹੇ ਆ ਪਰ ਉਹਦੇ ਵਿੱਚ ਕੋਈ ਵੀ ਜਿਹੜੇ ਸਾਡੇ ਸਾਬਕਾ ਸੈਨਿਕ ਵੀਰ ਨੇ ਉਹ ਸੈਟੀਸਫਾਈ ਨਹੀਂ ਹੋਏ ਉਹਨਾਂ ਦੀ ਸੈਟੀਸਫੈਕਸ਼ਨ ਦੇ ਤੱਕ ਜਿਹੜੀ ਹੈ ਉਸੇ ਤਰੀਕੇ ਜੋ ਉਹਨਾਂ ਦੀ ਡਿਮਾਂਡ ਆ ਵੰਦਰਿੰਗ ਫੰਕਸ਼ਨ ਦੀ ਇੱਕ ਉਦਾਸੀ ਡਟ ਕੇ ਸਮਰਥਨ ਕਰਦੇ ਆ ਦੂਜਾ ਜਿਹੜੀ ਆ ਇੱਕ ਸਕੀਮ ਅਗਨੀ ਵੀਰ ਦੀ ਚਲਾਈ ਆ ਇਹ ਬਹੁਤ ਵੱਜਾ ਕੋਝਾ ਮਜ਼ਾਕ ਹੈ ਸਾਡੇ ਜਿਹੜਾ ਸੈਨਿਕ ਵੀਰਾਂ ਤੇ ਨੌਜਵਾਨਾਂ ਤੇ ਕਿਉਂਕਿ ਦੇਖੋ ਪੰਜਾਬ ਵਰਗੀ ਧਰਤੀ ਜਿਹੜੀ ਆ ਹਮੇਸ਼ਾ ਹੀ ਸਾਡੇ ਨੌਜਵਾਨਾਂ ਨੂੰ ਫੌਜ ਦੇ ਵਿੱਚ 에ਅਰ ਫੋਰਸ ਦੇ ਵਿੱਚ ਨੇਵੀ ਦੇ ਵਿੱਚ ਸਾਰਿਆਂ ਸਿਨੇਮਾ ਦੇ ਵਿੱਚ ਜਾਣ ਦਾ ਹਮੇਸ਼ਾ ਇੱਕ ਜਜ਼ਬਾ ਰਿਹਾ ਇਸ ਰਦੀ ਜ਼ਿਲ੍ਹਿਆਂ ਦੇ ਲੋਕ ਖਾਸ ਤੌਰ ਤੇ ਦੇਸ਼ ਦੇ ਵਿੱਚ ਫੌਜ ਦੇ ਵਿੱਚ ਸੇਵਾ ਕਰਨਾ ਇੱਕ ਬੜਾ ਉੱਤਮ ਕੰਮ ਸਮਝਦੇ ਆ ਪਰ ਹੁਣ ਤੁਸੀਂ ਲੋਕਾਂ ਨੂੰ ਜਿਹੜੇ ਦੇਸ਼ ਵਾਸਤੇ ਜਿਹੜੀ ਹੈ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਨੇ ਉਹਨਾਂ ਦਾ ਕੀ ਸਨਮਾਨ ਕਰ ਰਹੇ ਹੋ ਕਿ 4 ਸਾਲਾਂ ਬਾਅਦ ਉਹਨਾਂ ਨੂੰ ਰਿਟਾਇਰ ਕਰਕੇ ਇਹੋ ਜਿਹੀ ਇੱਕ ਰੱਦੀ ਸਕੀਮ ਸ਼ੁਰੂ ਕੀਤੀ ਆ ਕਿ ਨਾ ਉਹਨਾਂ ਦੇ ਬਾਅਦ ਚ ਕੋਈ ਬੈਨੀਫਿਟ ਹੈ ਨਾ ਉਹਨਾਂ ਨੂੰ ਦੁਬਾਰਾ ਰੀਹੈਬਿਲੀਟੇਟ ਕਰਨ ਦਾ ਕੋਈ ਸਿਸਟਮ ਹੈ ਔਰ ਨਾ ਹੀ ਇਹ ਤੋ ਤੱਕ ਵੀ ਆ ਕਿ ਕਈਆਂ ਦੇ ਸ਼ਹਾਦਤਾਂ ਵੀ ਦਿੱਤੀਆਂ ਦੇ ਸੰਸਕਾਰਾਂ ਵੇਲੇ ਵੀ ਉਹਨਾਂ ਦੇ ਪਰਿਵਾਰਾਂ ਦੇ ਮਨ ਨੂੰ ਸੱਟ ਲੱਗਦੀ ਆ ਜਦੋਂ ਕੋਈ ਸਲੂਟ ਬਾਦਮੀ ਨਹੀਂ ਹੁੰਦਾ ਇਸ ਕਰਕੇ ਮੈਂ ਫੌਜੀ ਵੀਰਾਂ ਦੇ ਜਿਹੜੇ ਹੱਕੀ ਮਸਲੇ ਆ ਉਹਨਾਂ ਦਾ ਡਟ ਕੇ ਸਮਰਥਨ ਕਰਦਾ ਤੇ ਅਸੀਂ ਇਹਨਾਂ ਦੇ ਮਸਲੇ ਜਦੋਂ ਮੌਕਾ ਦਿੰਦਾ ਸਾਨੂੰ ਅਕਾਲਪੁਰਖ ਉੱਥੇ ਪਾਰਲੀਮੈਂਟ ਵਿੱਚ ਵੀ ਜਾ ਕੇ ਡਟ ਕੇ ਉਠਾਵਾਂ ਚਿੰਤੂ ਸਾਹਿਬ ਜਿਹੜੇ ਸਾਫਤਾ ਮੁਖਮਤਵੀ ਚੱਜੀ ਸੀ ਚੰਨੀ ਉਹਨਾਂ ਨੇ ਕਿ ਬਿਆਨ ਦਿੱਤਾ ਹੈਗਾ ਕਿ ਜਿਹੜਾ ਪੁੰਛ ਦੇ ਵਿੱਚ ਹਮਲਾ ਹੋਇਆ ਵਾ ਇੱਕ ਬੀਜੇਪੀ ਦੀ ਸਿਆਸਤ ਹੈਗੀ ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਗੱਲ ਇਹ ਹੈ ਕਿ ਚੰਨੀ ਸਾਹਿਬ ਲਿਤਾ ਹੁਣ ਕਿਹਾ ਜਿਹੜੇ ਉਸ ਵੇਲੇ ਦੇ ਉੱਥੇ ਦੇ ਲੈਫਟੇ ਗਵਰਨਰ ਸੀਗੇ ਜੈਨ ਕਿਟਰ ਸਤਪਾਲ ਮੜਕ ਜੀ ਉਹਨਾਂ ਨੇ ਬਹੁਤ ਕੁਝ ਕਿਹਾ ਸੀ ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਇਹ ਗਲਤ ਕੀਤੀ ਸੀ ਤੇ ਮੈਨੂੰ ਕਿਹਾ ਸੀ ਵੀ ਤੂੰ ਚੁੱਕ ਰੋ ਬੋਲਣਾ ਨਹੀਂ ਤੇ ਇਸ ਵੇਲੇ ਉਹਨਾਂ ਦੇ ਬੋਲਣ ਦੇ ਕਰਕੇ ਉਹਨਾਂ ਦਾ ਰੇਟ ਵੀ ਬੜੇ ਸਾਹ ਹੋ ਚੁੱਕੇ ਨੇ ਉਹ ਵਾਪਸ ਜਵਾਬ ਦੇਣ ਦੇ ਤਾਂ ਚਾਹ ਰਹੇ ਨੇ ਜਿਹੜਾ ਨਹੀਂ ਜਿਹੜਾ ਇਹਨਾਂ ਦੇ ਸਿਆਸਤ ਹੋਣੀ ਚਾਹੀਦੀ ਹੈ ਜਿਹੜਾ ਬਿਆਨ ਦਿੱਤਾ ਗਿਆ ਹੈ ਚਰਚਿੰਗਸ ਚਨੀ ਵੱਲੋਂ ਉਹ ਕਹਿੰਦੇ ਕਿ ਬਿਆਅ ਰਸੀਦਾਂ ਦੀ ਪ੍ਰੋਸੈਸਿੰਗ ਕੀਤੀ ਜਾ ਰਹੀ ਹੈ ਸਿਆਸਤ ਨਹੀਂ ਹੋਣੀ ਚਾਹੀਦੀ ਲੇਕਿਨ ਹਰ ਗੱਲ ਦੀ ਤਹਿ ਵਿੱਚ ਵੀ ਜਾਇਆ ਜਾਣਾ ਚਾਹੀਦਾ ਦੇਖੋ ਐਵੇਂ ਵੀ ਤੁਸੀਂ ਜਿਹੜੀ ਹੈਗੀ ਹੈ 24 ਘੰਟੇ ਲੋਕਾਂ ਦੀ ਜ਼ੁਬਾਨ ਡੈਮੋਕ੍ਰੇਸੀ ਵਿੱਚ ਬੰਦ ਨਹੀਂ ਕਰ ਸਕਦੇ ਜੇ ਕਿਤੇ ਗਲਤ ਵੀ ਹੋਇਆ ਅਸੀਂ ਦੇਸ਼ ਦੇ ਨਾਲ ਆ ਅਸੀਂ ਭਾਰਤੀ ਫੌਜ ਦੇ ਨਾਲ ਆ ਅਸੀਂ ਹਰ ਪੱਖ ਤੋਂ ਮਜ਼ਬੂਤੀ ਨਾਲ ਜਦੋਂ ਵੀ ਲੋਡ ਪੈਂਦੀ ਹੈ ਦੇਸ਼ ਦੇ ਨਾਲ ਖੜਦੇ ਆ ਪਰ ਜੇ ਕਿਤੇ ਗਵਰਨਰ ਲੈਵਲ ਦੇ ਉੱਤੇ ਕੋਈ ਬੰਦਾ ਕਿਸੇ ਨੇ ਕੋਈ ਗੱਲ ਕਹੀ ਹੈ ਤੇ ਉਹਦੀ ਗੱਲ ਦੀ ਜਿਹੜੀ ਹੈਗੀ ਤਹਿ ਤੱਕ ਵੀ ਦਾਇਜਣ ਤੇ ਜਿੱਤਾ ਮੰਤਰੀ ਸੁਤਸਿੰਦਰ ਸਿੰਘ ਮਹੰਗਾ ਦੇ ਅਲਟੀਮੇਟਮ ਦਿੱਤਾ ਹੈਗਾ 22 ਤਰੀਕ ਦਾ ਫੈ ਰੈਲੀ ਕਰਨ ਕਿ ਜੇਕਰ ਉਹਨਾਂ ਨੂੰ ਕੋਈ ਲੀਡਰਸ਼ਿਪ ਮਿਲਣ ਨਹੀਂ ਆਉਂਦੀ ਇਸ ਤਰ੍ਹਾਂ ਦੇਖਦੇ ਬਿਆਨ ਤੋ ਮੈਂ ਪਾਰਟੀ ਦੇ ਜਿਹੜੇ ਮਸਲੇ ਹੁੰਦੇ ਨਾ ਇਹ ਮੀਡੀਆ ਤੇ ਨਹੀਂ ਅਸੀਂ ਕਦੀ ਵੀ ਡਿਸਕਸ ਕਰਦੇ ਹੁੰਦੇ ਜੇ ਕੋਈ ਗੱਲ ਹੋਏਗੀ ਪਾਰਟੀ ਦੀ ਪਾਰਟੀ ਆਪਣੇ ਆਪ ਦੇਖੇਗੀ ਇਹਨਾਂ ਗੱਲਾਂ ਦੇ ਉੱਤੇ ਨਾਦਾ ਮੇਰੇ ਕੋਈ ਕਮੈਂਟ ਮੰਨਦਾ ਨਾ ਕਰਦੀ ਮੈਂ ਜਵਾਬ ਜਵਾਬ ਉਹ ਪ੍ਰੋਫੈਸਰ ਗੱਲਬਤ ਕੀਤੀ ਜਾ ਮੈਂ ਇੱਥੇ ਕੋਈ ਕਹਿੰਦੇ ਨਹੀਂ ਹੁੰਦਾ ਕੁਝ ਇਹ ਇੰਟਰਨਲ ਮਸਲੇ ਹੁੰਦੇ ਪਾਰਟੀਆਂ ਦੇ ਉਹ ਇੰਟਰਨ